ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੀ ਗੱਲਬਾਤ ਵਿੱਚ। ਅੱਜ ਆਪਾਂ HTML ਦੇ ਦੋ ਬੜੇ ਹੀ ਖਾਸ ਹਿੱਸਿਆਂ ਤੇ ਧਿਆਨ ਦੇਣਾ ਹੈ, ਲਿਸਟਾਂ ਤੇ ਟੇਬਲ। ਇਹ ਉਹ ਤਰੀਕੇ ਨੇ ਜਿਨ੍ਹਾਂ ਨਾਲ ਵੈਬ ਪੇਜ ਤੇ ਜਾਣਕਾਰੀ ਕਹਿ ਲਓ ਸਹੀ ਤਰੀਕੇ ਨਾਲ ਦਿਖਾਈ ਜਾਂਦੀ ਹੈ।
ਹਾਂਜੀ, ਬਿਲਕੁਲ। ਵੈਬ ਤੇ ਸਾਰਾ ਕੁਝ ਤਰਤੀਬ 'ਚ ਹੋਵੇ ਤਾਂ ਹੀ ਗੱਲ ਬਣਦੀ ਹੈ।
ਤੇ ਅੱਜ ਸਾਡੇ ਕੋਲ ਹੈ 10ਵੀਂ ਜਮਾਤ ਦੇ HTML2 chapter ਦੇ ਨੋਟਸ। ਇਹਨਾਂ ਵਿੱਚ ਨਾ ਕਾਫੀ ਕੁਝ ਹੈ, ਬਹੁਤ ਛੋਟੇ ਉੱਤਰਾਂ ਵਾਲੇ ਸਵਾਲ, ਫਿਰ ਖਾਲੀ ਥਾਵਾਂ ਵੀ ਨੇ, ਟੈਗਸ ਦੇ ਪੂਰੇ ਨਾਂ, ਛੋਟੇ ਤੇ ਵੱਡੇ ਉੱਤਰਾਂ ਵਾਲੇ ਸਵਾਲ ਵੀ। ਮਕਸਦ ਆਪਣਾ ਇਹ ਹੈ ਕਿ ਇਹਨਾਂ ਸਾਰਿਆਂ ਨੂੰ ਨਾ ਇੱਕ ਇੱਕ ਕਰਕੇ ਸਮਝੀਏ, ਬਿਲਕੁਲ ਐਵੇਂ ਜਿਵੇਂ ਕਲਾਸ 'ਚ ਟੀਚਰ ਸਮਝਾਉਂਦਾ ਹੈ, ਤਾਂ ਕਿ HTML ਲਿਸਟਾਂ ਤੇ ਟੇਬਲਾਂ ਦੀ ਗੱਲ ਚੰਗੀ ਤਰ੍ਹਾਂ ਪੱਲੇ ਪੈ ਜਾਵੇ।
ਹਾਂਜੀ, ਵਧੀਆ ਗੱਲ ਹੈ। ਇਹ ਬੇਸਿਕ ਚੀਜ਼ਾਂ ਨੇ, ਪਰ ਵੈਬ ਪੇਜ ਬਣਾਉਣ ਲਈ ਇਹਨਾਂ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ, ਜਾਣਕਾਰੀ ਨੂੰ ਸਹੀ ਤਰੀਕੇ ਨਾਲ ਆਰਗੇਨਾਈਜ਼ ਕਰਨ ਲਈ।
ਚਲੋ ਫਿਰ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਦੇਖਦੇ ਹਾਂ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ।
ਠੀਕ ਹੈ ਜੀ।
ਪਹਿਲਾ ਸਵਾਲ ਹੈ, ਕਿਹੜੀ ਲਿਸਟ HTML document ਵਿੱਚ ਨਹੀਂ ਵਰਤੀ ਜਾਂਦੀ? ਨੋਟਸ ਕਹਿੰਦੇ ਨੇ ਡਾਟਾ ਲਿਸਟ।
ਹਾਂ, ਇਹ ਥੋੜਾ ਜਿਹਾ ਧਿਆਨ ਦੇਣ ਵਾਲਾ ਹੈ। ਜਿਹੜੀਆਂ ਆਮ ਲਿਸਟਾਂ ਨੇ ਨਾ, OL, UL, DL, ਉਹਨਾਂ ਦੇ ਮੁਕਾਬਲੇ ਡਾਟਾ ਲਿਸਟ ਦਾ ਕੰਮ ਵੱਖਰਾ ਹੈ। ਉਹ ਸਿੱਧੀ ਲਿਸਟ ਨਹੀਂ ਬਣਾਉਂਦਾ, ਉਹ ਤਾਂ ਇਨਪੁਟ ਫੀਲਡ ਲਈ ਸੁਝਾਅ ਦਿੰਦਾ ਹੈ। ਤਾਂ ਉਸ ਹਿਸਾਬ ਨਾਲ ਇਹ ਜਵਾਬ ਠੀਕ ਬਣਦਾ ਹੈ।
ਅੱਛਾ, ਠੀਕ ਹੈ। ਅਗਲਾ ਸਵਾਲ, ਆਰਡਰਡ ਤੇ ਅਨਆਰਡਰਡ ਲਿਸਟਾਂ ਵਿੱਚ ਆਈਟਮਾਂ ਲਈ ਕਿਹੜਾ ਟੈਗ ਵਰਤਿਆ ਜਾਂਦਾ ਹੈ?
ਇਹ ਤਾਂ ਸੌਖਾ ਹੈ, ਇਹ ਹੈ LI tag, ਲਿਸਟ ਆਈਟਮ।
ਹਾਂਜੀ, LI। ਠੀਕ। ਤੀਜਾ, ਟੇਬਲ ਰੋ ਯਾਨੀ ਕਤਾਰ ਬਣਾਉਣ ਲਈ ਕਿਹੜਾ ਟੈਗ ਹੈ?
ਇਹ ਹੈ TR, table ਰੋ।
ਬਿਲਕੁਲ। ਚੌਥਾ, ਸੈੱਲਾਂ ਵਿਚਕਾਰ ਖਾਲੀ ਥਾਂ ਐਡਜਸਟ ਕਰਨ ਲਈ ਕਿਹੜਾ ਐਟਰੀਬਿਊਟ ਹੈ?
ਇਹ ਹੈ ਸੈੱਲ ਸਪੇਸਿੰਗ। ਸਪੇਸਿੰਗ ਮਤਲਬ ਸੈੱਲਾਂ ਦੇ ਵਿਚਕਾਰ ਸਪੇਸ।
ਹਾਂ, ਸੈੱਲ ਸਪੇਸਿੰਗ। ਠੀਕ। ਤੇ ਪੰਜਵਾਂ, ਦੋ ਜਾਂ ਵੱਧ ਰੋਜ਼ ਦੇ ਸੈੱਲਾਂ ਨੂੰ ਮਿਲਾਉਣ, ਮਤਲਬ ਮਰਜ ਕਰਨ ਲਈ ਕਿਹੜਾ ਐਟਰੀਬਿਊਟ ਹੈ?
ਇਹ ਹੈ ਰੋ ਸਪੈਨ। ਰੋ ਯਾਨੀ ਕਤਾਰ, ਸਪੈਨ ਯਾਨੀ ਫੈਲਾਉਣਾ, ਕਤਾਰਾਂ 'ਚ ਫੈਲਾਉਣਾ।
ਰੋ ਸਪੈਨ। ਬਹੁਤ ਵਧੀਆ। ਇਹ ਤਾਂ ਹੋ ਗਏ ਬਹੁਤ ਛੋਟੇ ਉੱਤਰ।
ਹਾਂਜੀ, ਇਹਨਾਂ ਨਿੱਕੇ ਨਿੱਕੇ ਟੈਗਾਂ ਤੇ ਐਟਰੀਬਿਊਟਾਂ ਨਾਲ ਹੀ ਪੂਰਾ ਵੈਬ ਪੇਜ ਦਾ ਢਾਂਚਾ ਬਣਦਾ ਹੈ।
ਬਿਲਕੁਲ। ਹੁਣ ਅੱਗੇ ਵਧਦੇ ਹਾਂ ਟੈਗਸ ਦੇ ਪੂਰੇ ਰੂਪਾਂ ਵੱਲ। ਇਹਨਾਂ ਨੂੰ ਜਾਣਨਾ ਵੀ ਜ਼ਰੂਰੀ ਹੈ, ਕੰਮ ਸਮਝਣ 'ਚ ਮਦਦ ਮਿਲਦੀ ਹੈ।
ਸਹੀ ਗੱਲ ਹੈ।
ਪਹਿਲਾ ਹੈ OL।
ਆਰਡਰਡ ਲਿਸਟ, ਕ੍ਰਮ ਵਾਲੀ ਸੂਚੀ।
UL।
ਅਨਆਰਡਰਡ ਲਿਸਟ, ਬਿਨਾਂ ਕ੍ਰਮ ਵਾਲੀ।
DL।
Definition list, ਪਰਿਭਾਸ਼ਾ ਵਾਲੀ ਸੂਚੀ।
LI।
ਲਿਸਟ ਆਈਟਮ, ਸੂਚੀ ਦੀ ਹਰ ਇਕਾਈ।
ਨੋਟਸ ਵਿੱਚ DL ਦੁਬਾਰਾ ਲਿਖਿਆ ਹੈ।
ਹਾਂਜੀ, ਉਹ ਸ਼ਾਇਦ ਗਲਤੀ ਨਾਲ ਹੋ ਗਿਆ ਹੋਣਾ ਹੈ, ਹੈ ਉਹੀ ਡੈਫੀਨੇਸ਼ਨ ਲਿਸਟ।
ਠੀਕ ਹੈ। DT।
Definition title ਜਾਂ ਡੈਫੀਨੇਸ਼ਨ ਟਰਮ, ਜਿਸ ਸ਼ਬਦ ਦੀ ਪਰਿਭਾਸ਼ਾ ਦੇਣੀ ਹੈ।
ਤੇ DD?
Definition data ਜਾਂ ਡੈਫੀਨੇਸ਼ਨ ਡਿਸਕ੍ਰਿਪਸ਼ਨ, ਉਸ ਸ਼ਬਦ ਦਾ ਵੇਰਵਾ ਜਾਂ ਪਰਿਭਾਸ਼ਾ।
ਬਹੁਤ ਵਧੀਆ। ਹੁਣ ਟੇਬਲ ਵਾਲੇ, TR।
Table ਰੋ, ਟੇਬਲ ਦੀ ਕਤਾਰ।
TH।
Table heading, table ਦਾ ਸਿਰਲੇਖ ਵਾਲਾ ਸੈੱਲ।
ਅਤੇ TD?
Table data, table ਦਾ ਆਮ ਡੇਟਾ ਵਾਲਾ ਸੈੱਲ।
ਬਿਲਕੁਲ। ਦੇਖੋ, ਇਹਨਾਂ ਪੂਰੇ ਨਾਵਾਂ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਟੈਗ ਨੇ ਕਰਨਾ ਕੀ ਹੈ। ਆਰਡਰਡ, ਅਨਆਰਡਰਡ, ਹੈਡਿੰਗ, ਡਾਟਾ।
ਹਾਂਜੀ, ਕਾਫੀ ਹੱਦ ਤੱਕ ਅੰਦਾਜ਼ਾ ਲੱਗ ਜਾਂਦਾ ਹੈ।
ਚਲੋ, ਹੁਣ ਆ ਗਈਆਂ ਖਾਲੀ ਥਾਵਾਂ। ਇਹ ਵੀ ਯਾਦ ਰੱਖਣ 'ਚ ਮਦਦ ਕਰਦੀਆਂ ਨੇ।
ਹਾਂਜੀ।
ਪਹਿਲੀ, HTML documents ਵਿੱਚ ਅਸੀਂ ਕਿੰਨੀਆਂ ਵੱਖ-ਵੱਖ ਕਿਸਮ ਦੀਆਂ ਲਿਸਟਾਂ ਬਣਾ ਸਕਦੇ ਹਾਂ?
3, OL, UL, DL।
ਹਾਂਜੀ, ਤਿੰਨ। ਦੂਜੀ, ਅਨਆਰਡਰਡ ਲਿਸਟਾਂ ਵਿੱਚ ਸਾਰੀਆਂ ਲਿਸਟ ਆਈਟਮਾਂ ਨੂੰ ਕਿਸ ਨਾਲ ਮਾਰਕ ਕੀਤਾ ਜਾਂਦਾ ਹੈ?
ਬੁਲੇਟਸ ਨਾਲ, ਉਹ ਗੋਲ ਨਿਸ਼ਾਨ ਜੇ।
ਹਾਂ, ਬੁਲੇਟਸ ਨਾਲ, ਠੀਕ। ਤੀਜੀ, ਇੱਕ ਲਿਸਟ ਦੇ ਅੰਦਰ ਇੱਕ ਹੋਰ ਲਿਸਟ ਹੁੰਦੀ ਹੈ।
ਇਹ ਹੁੰਦੀ ਹੈ nested list, nested list.
Nested list, ਬਿਲਕੁਲ। ਚੌਥੀ, ਟੈਗ ਦੀ ਵਰਤੋਂ ਟੇਬਲ ਹੈਡਿੰਗਸ ਨੂੰ ਪਰਿਭਾਸ਼ਿਤ ਕਰਨ ਲਈ ਕੀਤੀ ਜਾਂਦੀ ਹੈ।
ਇਹ ਆਪਾਂ ਹੁਣੇ ਕੀਤਾ ਸੀ, TH tag, table heading.
ਹਾਂ, TH tag. ਪੰਜਵੀਂ, ਅਸੀਂ ਐਟਰੀਬਿਊਟ ਦੀ ਵਰਤੋਂ ਕਰਕੇ ਸਿਰਫ ਸੈੱਲ ਕੰਟੈਂਟਸ ਦੀ ਹੀ ਖੜਵੇਂ ਰੂਪ ਵਿੱਚ ਅਲਾਈਨਮੈਂਟ ਸੈੱਟ ਕਰ ਸਕਦੇ ਹਾਂ।
ਇਹ ਹੈ V align, vertical align.
ਵੀ ਅਲਾਈਨ, ਠੀਕ। ਤੇ ਛੇਵੀਂ, ਸੈੱਲ ਬਾਰਡਰ ਅਤੇ ਸੈੱਲ ਕੰਟੈਂਟਸ ਵਿਚਕਾਰ ਦੀ ਦੂਰੀ ਨੂੰ ਦਰਸਾਉਂਦਾ ਹੈ।
ਇਹ ਹੈ ਸੈੱਲ ਪੈਡਿੰਗ, ਸੈੱਲ ਦੇ ਅੰਦਰਲੀ ਪੈਡਿੰਗ।
ਸੈੱਲ ਪੈਡਿੰਗ, ਬਹੁਤ ਵਧੀਆ। ਇਹ ਖਾਲੀ ਥਾਵਾਂ ਵੀ ਹੋ ਗਈਆਂ।
ਹਾਂਜੀ।
ਹੁਣ ਥੋੜਾ ਜਿਹਾ ਡੂੰਘਾਈ ਵਿੱਚ ਜਾਂਦੇ ਹਾਂ, ਛੋਟੇ ਉੱਤਰਾਂ ਵਾਲੇ ਪ੍ਰਸ਼ਨ।
ਠੀਕ ਹੈ।
ਪਹਿਲਾ, ਡੈਫੀਨੇਸ਼ਨ ਲਿਸਟ ਕੀ ਹੁੰਦੀ ਹੈ?
ਹਾਂਜੀ, ਡੈਫੀਨੇਸ਼ਨ ਲਿਸਟ, ਜਿਹਨੂੰ ਵਰਣਨ ਲਿਸਟ ਵੀ ਕਹਿੰਦੇ ਆ, ਇਹ ਆਈਟਮਾਂ ਤੇ ਉਹਨਾਂ ਦੇ ਵੇਰਵੇ ਜਾਂ ਪਰਿਭਾਸ਼ਾ ਦੇ ਜੋੜੇ ਬਣਾਉਣ ਲਈ ਵਰਤੀ ਜਾਂਦੀ ਹੈ। ਇਹਦੇ ਵਿੱਚ DL tag ਹੁੰਦਾ ਮੇਨ, ਤੇ ਉਹਦੇ ਅੰਦਰ DT ਯਾਨੀ ਟਰਮ ਤੇ DD ਯਾਨੀ ਉਸ ਦਾ ਡਿਸਕ੍ਰਿਪਸ਼ਨ, ਜਿਵੇਂ ਸ਼ਬਦਕੋਸ਼ ਹੁੰਦਾ ਹੈ।
ਅੱਛਾ, ਠੀਕ ਹੈ। ਦੂਜਾ ਸਵਾਲ, ਆਰਡਰਡ ਲਿਸਟ ਕੀ ਹੁੰਦੀ ਹੈ, ਇਹਦੇ ਟੈਗਸ ਤੇ ਐਟਰੀਬਿਊਟਸ।
ਆਰਡਰਡ ਲਿਸਟ ਮਤਲਬ ਨੰਬਰ ਵਾਲੀ ਲਿਸਟ। ਇਹਦੇ ਵਿੱਚ ਆਈਟਮਾਂ ਇੱਕ ਖਾਸ ਕ੍ਰਮ ਚ ਆਉਂਦੀਆਂ ਨੇ। ਟੈਗ ਹੈ OL ਤੇ ਇਹਦੇ ਐਟਰੀਬਿਊਟਸ ਨੇ ਟਾਈਪ, ਜਿਸ ਨਾਲ ਨੰਬਰਿੰਗ ਦਾ ਸਟਾਈਲ 1 A A I I ਬਦਲ ਸਕਦੇ ਹਾਂ, ਤੇ ਸਟਾਰਟ, ਜਿਸ ਨਾਲ ਦੱਸ ਸਕਦੇ ਹਾਂ ਕਿ ਲਿਸਟ ਕਿਹੜੇ ਨੰਬਰ ਤੋਂ ਸ਼ੁਰੂ ਕਰਨੀ ਹੈ।
ਠੀਕ ਹੈ। ਤੀਜਾ ਸਵਾਲ, HTML ਵਿੱਚ ਟੇਬਲ ਬਣਾਉਣ ਲਈ ਮੁੱਖ ਟੈਗਸ ਕਿਹੜੇ ਨੇ?
ਇਹ ਚਾਰ ਨੇ ਮੁੱਖ: ਟੇਬਲ ਪੂਰੇ ਟੇਬਲ ਲਈ, TR ਕਤਾਰ ਲਈ, TH heading ਵਾਲੇ ਸੈੱਲ ਲਈ ਤੇ TD data ਵਾਲੇ ਸੈੱਲ ਲਈ।
ਚੌਥਾ ਸਵਾਲ, HTML table ਵਿੱਚ ਸੈੱਲਾਂ ਨੂੰ ਕਿਵੇਂ ਮਰਜ ਕਰਨਾ ਹੈ, ਮਤਲਬ ਮਿਲਾਣਾ?
ਹਾਂਜੀ, ਮਰਜ ਕਰਨ ਲਈ ਦੋ ਐਟਰੀਬਿਊਟ ਨੇ, ਕਾਲ ਸਪੈਨ ਤੇ ਰੋ ਸਪੈਨ। ਇਹ TH ਜਾਂ TD tag ਵਿੱਚ ਲੱਗਦੇ ਨੇ। ਕਾਲ ਸਪੈਨ ਨਾਲ ਸੈੱਲ ਇੱਕ ਤੋਂ ਵੱਧ ਕਾਲਮਾਂ ਦੀ ਥਾਂ ਲੈਂਦਾ ਹੈ ਤੇ ਰੋ ਸਪੈਨ ਨਾਲ ਇੱਕ ਤੋਂ ਵੱਧ ਰੋਜ਼ ਦੀ ਥਾਂ ਲੈਂਦਾ ਹੈ।
ਅੱਛਾ, ਕਾਲ ਸਪੈਨ ਕਾਲਮ ਲਈ, ਰੋ ਸਪੈਨ ਰੋ ਲਈ, ਠੀਕ।
ਪੰਜਵਾਂ ਸਵਾਲ, ਟੇਬਲ ਬੈਕਗ੍ਰਾਉਂਡ ਫਾਰਮੈਟ ਕਰਨ ਲਈ ਟੇਬਲ ਦੇ ਐਟਰੀਬਿਊਟਸ ਦੱਸੋ।
ਦੋ ਮੇਨ ਨੇ, BG colour, background ਦਾ ਰੰਗ ਬਦਲਣ ਲਈ ਤੇ ਬੈਕਗ੍ਰਾਉਂਡ ਵਿੱਚ ਕੋਈ ਤਸਵੀਰ ਲਗਾਉਣ ਲਈ।
ਬਹੁਤ ਵਧੀਆ। ਇਹਨਾਂ ਸਵਾਲਾਂ ਨਾਲ ਕਾਫੀ ਚੀਜ਼ਾਂ ਸਾਫ਼ ਹੋ ਗਈਆਂ।
ਹਾਂਜੀ, ਤੇ ਇਹ ਸਮਝਣਾ ਵੀ ਜ਼ਰੂਰੀ ਹੈ ਕਿ ਕਦੋਂ ਕਿਹੜੀ ਲਿਸਟ ਵਰਤਣੀ ਹੈ। ਜਿਵੇਂ ਕਦਮਾਂ ਲਈ OL, ਸਿਰਫ ਸੂਚੀ ਲਈ UL ਤੇ ਪਰਿਭਾਸ਼ਾ ਲਈ DL ਜਾਂ ਫਿਰ ਡਾਟਾ ਲਈ ਟੇਬਲ।
ਸਹੀ ਗੱਲ ਹੈ, ਸਹੀ ਟੂਲ ਦੀ ਵਰਤੋਂ। ਤੇ ਹੁਣ ਅਖੀਰ ਵਿੱਚ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਇਹਨਾਂ 'ਚ ਗੱਲ ਥੋੜੀ ਹੋਰ ਖੁੱਲ੍ਹ ਕੇ ਹੋਵੇਗੀ।
ਹਾਂਜੀ, ਬਿਲਕੁਲ।
ਪਹਿਲਾ ਸਵਾਲ, ਟੇਬਲਸ ਕੀ ਹਨ? HTML ਵਿੱਚ ਟੇਬਲ ਬਣਾਉਣ ਵਾਲੇ ਮੁੱਖ ਟੈਗਸ ਦਾ ਵਰਣਨ ਕਰੋ।
ਟੇਬਲ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ, ਡਾਟਾ ਨੂੰ ਕਤਾਰਾਂ, ਰੋਜ਼ ਤੇ ਕਾਲਮਾਂ ਵਿੱਚ ਤਰਤੀਬ ਦੇਣ ਦਾ ਤਰੀਕਾ ਹੈ। ਇਸ ਨਾਲ ਜਾਣਕਾਰੀ ਪੜ੍ਹਨੀ ਤੇ ਸਮਝਣੀ ਸੌਖੀ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਤੁਲਨਾ ਕਰਨੀ ਹੋਵੇ। ਮੁੱਖ ਟੈਗਸ ਉਹੀ ਚਾਰ ਨੇ: ਟੇਬਲ, ਇਹ ਪੂਰੇ ਟੇਬਲ ਦਾ ਕੰਟੇਨਰ ਹੈ, ਸਭ ਕੁਝ ਇਹਦੇ ਅੰਦਰ। TR, table ਰੋ, ਟੇਬਲ ਦੀ ਹਰ ਇੱਕ ਕਤਾਰ ਬਣਾਉਂਦਾ ਹੈ। TH, table heading, ਇਹ ਹੈਡਿੰਗ ਵਾਲਾ ਸੈੱਲ ਬਣਾਉਂਦਾ ਹੈ, ਅਕਸਰ ਟੈਕਸਟ ਮੋਟਾ ਤੇ ਸੈਂਟਰ ਵਿੱਚ ਹੁੰਦਾ ਹੈ। TD, table data, ਇਹ ਆਮ ਡਾਟਾ ਵਾਲਾ ਸੈੱਲ ਬਣਾਉਂਦਾ ਹੈ। ਟੇਬਲ ਦਾ ਜ਼ਿਆਦਾਤਰ ਕੰਟੈਂਟ ਇਹਦੇ ਵਿੱਚ ਹੁੰਦਾ ਹੈ।
ਮਤਲਬ ਪਹਿਲਾਂ ਟੇਬਲ, ਫਿਰ ਉਹਦੇ ਅੰਦਰ TR ਤੇ ਹਰ TR ਦੇ ਅੰਦਰ TH ਜਾਂ TD, ਇਹੀ ਬਣਤਰ ਹੈ।
ਹਾਂਜੀ, ਬਿਲਕੁਲ ਇਹੀ ਲੜੀ ਹੈ।
ਠੀਕ। ਅਗਲਾ ਵੱਡਾ ਸਵਾਲ, ਸੈੱਲ ਪੈਡਿੰਗ ਅਤੇ ਸੈੱਲ ਸਪੇਸਿੰਗ ਕੀ ਹੈ? ਉਦਾਹਰਣ ਨਾਲ ਦੱਸੋ।
ਹਾਂ, ਇਹ ਦੋਵੇਂ ਟੇਬਲ ਟੈਗ ਦੇ ਐਟਰੀਬਿਊਟ ਨੇ ਤੇ ਸਪੇਸ ਕੰਟਰੋਲ ਕਰਦੇ ਨੇ। ਸੈੱਲ ਪੈਡਿੰਗ, ਇਹ ਸੈੱਲ ਦੇ ਬਾਰਡਰ ਤੇ ਉਹਦੇ ਅੰਦਰਲੇ ਕੰਟੈਂਟ, ਜਿਵੇਂ ਟੈਕਸਟ, ਦੇ ਵਿਚਕਾਰ ਦੀ ਖਾਲੀ ਥਾਂ ਹੈ, ਮਤਲਬ ਸੈੱਲ ਦੇ ਅੰਦਰ ਦੀ ਸਪੇਸ। ਜਿਵੇਂ ਟੇਬਲ ਸੈੱਲ ਪੈਡਿੰਗ 5 ਲਿਖਣ ਨਾਲ ਸੈੱਲ ਦੇ ਕੰਟੈਂਟ ਤੇ ਬਾਰਡਰ ਵਿੱਚ 5 ਪਿਕਸਲ ਦੀ ਥਾਂ ਬਣ ਜਾਵੇਗੀ ਚਾਰੇ ਪਾਸੇ।
ਅੱਛਾ, ਇਹ ਸੈੱਲ ਦੇ ਅੰਦਰ ਦੀ ਗੱਲ ਹੋ ਗਈ।
ਹਾਂਜੀ, ਤੇ ਸੈੱਲ ਸਪੇਸਿੰਗ, ਇਹ ਟੇਬਲ ਦੇ ਵੱਖ-ਵੱਖ ਸੈੱਲਾਂ ਦੇ ਵਿਚਕਾਰ ਦੀ ਖਾਲੀ ਥਾਂ ਹੈ, ਮਤਲਬ ਦੋ ਸੈੱਲਾਂ ਦੇ ਬਾਰਡਰਾਂ ਵਿਚਕਾਰ ਦੀ ਦੂਰੀ। ਜਿਵੇਂ ਟੇਬਲ ਸੈੱਲ ਸਪੇਸਿੰਗ 7 ਲਿਖਣ ਨਾਲ ਹਰ ਨਾਲ ਲੱਗਦੇ ਸੈੱਲ ਦੇ ਵਿਚਕਾਰ 7 ਪਿਕਸਲ ਦੀ ਦੂਰੀ ਹੋਵੇਗੀ।
ਮਤਲਬ ਪੈਡਿੰਗ ਅੰਦਰ, ਸਪੇਸਿੰਗ ਬਾਹਰ, ਸੈੱਲਾਂ ਦੇ ਵਿਚਕਾਰ।
ਬਿਲਕੁਲ ਸਹੀ, ਇਹੀ ਮੁੱਖ ਫਰਕ ਹੈ। ਇਹਨਾਂ ਨਾਲ ਟੇਬਲ ਦੀ ਦਿੱਖ ਕਾਫੀ ਬਦਲ ਜਾਂਦੀ ਹੈ।
ਹਾਂ, ਇਹ ਜ਼ਰੂਰੀ ਹੈ, ਖਾਸ ਕਰਕੇ ਜਦੋਂ ਟੇਬਲ ਨੂੰ ਸਾਫ਼ ਸੁਥਰਾ ਦਿਖਾਣਾ ਹੋਵੇ।
ਹਾਲਾਂਕਿ ਜਿਵੇਂ ਪਹਿਲਾਂ ਕਿਹਾ ਸੀ, ਅੱਜਕੱਲ੍ਹ CSS ਨਾਲ ਇਹ ਕੰਮ ਜ਼ਿਆਦਾ ਵਧੀਆ ਤਰੀਕੇ ਨਾਲ ਹੁੰਦਾ, ਪਰ ਇਹ ਬੇਸਿਕ ਸਮਝਣਾ ਵੀ ਜ਼ਰੂਰੀ ਹੈ।
ਠੀਕ ਹੈ। ਤੀਜਾ ਤੇ ਆਖਰੀ ਵੱਡਾ ਸਵਾਲ, ਆਰਡਰਡ ਲਿਸਟ ਅਤੇ ਅਨਆਰਡਰਡ ਲਿਸਟ ਵਿੱਚ ਅੰਤਰ ਦੱਸੋ।
ਇਹ ਆਪਾਂ ਪਹਿਲਾਂ ਵੀ ਥੋੜਾ ਜਿਹਾ ਛੂਇਆ ਸੀ। ਮੁੱਖ ਅੰਤਰ ਇਹ ਨੇ: ਆਰਡਰਡ ਲਿਸਟ, OL, ਇਹ ਨੰਬਰ ਵਾਲੀ ਲਿਸਟ ਹੁੰਦੀ ਹੈ। ਆਈਟਮਾਂ ਦਾ ਕ੍ਰਮ, ਸੀਕੁਐਂਸ ਮਹੱਤਵਪੂਰਨ ਹੁੰਦਾ ਹੈ। ਇਹਦੇ ਵਿੱਚ ਟਾਈਪ ਐਟਰੀਬਿਊਟ ਨਾਲ ਨੰਬਰਿੰਗ ਸਟਾਈਲ 1 A I ਬਦਲ ਸਕਦੇ ਹਾਂ ਤੇ ਸਟਾਰਟ ਨਾਲ ਸ਼ੁਰੂਆਤੀ ਨੰਬਰ ਦੱਸ ਸਕਦੇ ਹਾਂ।
ਜਿਵੇਂ ਕੋਈ ਰੈਸਿਪੀ ਦੇ ਸਟੈਪਸ।
ਹਾਂਜੀ, ਬਿਲਕੁਲ। ਤੇ ਦੂਜੀ ਅਨਆਰਡਰਡ ਲਿਸਟ, UL, ਇਹ ਬੁਲੇਟ ਵਾਲੀ ਲਿਸਟ ਹੁੰਦੀ ਹੈ। ਇੱਥੇ ਆਈਟਮਾਂ ਦਾ ਕ੍ਰਮ ਮਹੱਤਵਪੂਰਨ ਨਹੀਂ ਹੁੰਦਾ। ਇਹਦੇ ਵਿੱਚ ਟਾਈਪ ਐਟਰੀਬਿਊਟ ਨਾਲ ਬੁਲੇਟ ਦਾ ਸਟਾਈਲ ਡਿਸਕ, ਸਰਕਲ, ਸਕੁਆਇਰ ਬਦਲ ਸਕਦੇ ਹਾਂ।
ਜਿਵੇਂ ਗਰੋਸਰੀ ਦੀ ਲਿਸਟ।
ਐਵੇਂ ਹੀ।
ਤਾਂ ਮਕਸਦ ਦੇ ਹਿਸਾਬ ਨਾਲ ਸਹੀ ਲਿਸਟ ਚੁਣਨੀ ਚਾਹੀਦੀ ਹੈ।
ਬਹੁਤ ਵਧੀਆ। ਮੇਰੇ ਖਿਆਲ 'ਚ ਆਪਾਂ ਨੋਟਸ ਦੇ ਸਾਰੇ ਅਭਿਆਸ ਤੇ ਕਨਸੈਪਟ ਕਵਰ ਕਰ ਲਏ ਨੇ। ਤਾਂ ਜੇ ਸਾਰੀ ਗੱਲ ਨੂੰ ਸਮੇਟੀਏ, ਅੱਜ ਆਪਾਂ HTML ਲਿਸਟਾਂ, OL, UL, DL ਤੇ ਉਹਨਾਂ ਦੀਆਂ ਆਈਟਮਸ LI, DT, DD ਤੇ ਟੇਬਲ TR, TH, TD ਬਾਰੇ ਗੱਲ ਕੀਤੀ। ਨਾਲ ਹੀ ਉਹਨਾਂ ਦੇ ਖਾਸ ਐਟਰੀਬਿਊਟਸ ਜਿਵੇਂ cell spacing, cell padding, row span, col span, BG colour, background, type, start, valin ਵਗੈਰਾ ਨੂੰ ਵੀ ਸਮਝਿਆ। ਇਸ ਸਭ ਦਾ ਮਤਲਬ ਇਹੀ ਨਿਕਲਦਾ ਹੈ ਕਿ ਇਹ ਸਾਧਾਰਨ ਜਿਹੇ ਲੱਗਣ ਵਾਲੇ ਟੈਗਸ ਅਸਲ ਵਿੱਚ ਵੈਬ ਤੇ ਜਾਣਕਾਰੀ ਨੂੰ ਸਹੀ ਢੰਗ ਨਾਲ ਪੇਸ਼ ਕਰਨ ਦੀ ਨੀਂਹ ਹਨ।
ਬਿਲਕੁਲ। ਇਹਨਾਂ HTML ਤੱਤਾਂ ਦੀ ਸਮਝ ਕਿਸੇ ਵੀ ਉਸ ਇਨਸਾਨ ਲਈ ਜ਼ਰੂਰੀ ਹੈ ਜੋ ਵੈਬ ਲਈ ਕੁਝ ਬਣਾਉਣਾ ਚਾਹੁੰਦਾ ਹੈ ਜਾਂ ਬਸ ਸਮਝਣਾ ਚਾਹੁੰਦਾ ਹੈ ਕਿ ਵੈਬ ਕਿਵੇਂ ਕੰਮ ਕਰਦਾ ਹੈ। ਇਹ ਸਿਰਫ ਕੋਡ ਨਹੀਂ ਹੈ, ਇਹ ਜਾਣਕਾਰੀ ਨੂੰ ਸੰਗਠਿਤ ਕਰਨ ਦਾ, ਸਟਰਕਚਰ ਦੇਣ ਦਾ ਇੱਕ ਤਰੀਕਾ ਹੈ।
ਬਿਲਕੁਲ, ਤੇ ਵਧੀਆ ਢੰਗ ਨਾਲ ਸੰਗਠਿਤ ਜਾਣਕਾਰੀ ਨੂੰ ਸਮਝਣਾ ਵੀ ਸੌਖਾ ਹੁੰਦਾ ਹੈ।
ਹਾਂਜੀ, ਭਾਵੇਂ ਅੱਜ CSS ਤੇ JavaScript ਬਹੁਤ ਆ ਗਏ ਨੇ, ਪਰ HTML ਦਾ ਇਹ ਸਟਰਕਚਰ ਅਜੇ ਵੀ ਵੈਬ ਦੀ ਬੁਨਿਆਦ ਹੈ।
ਚਲੋ ਜੀ, ਉਮੀਦ ਹੈ ਅੱਜ ਦੀ ਇਹ ਚਰਚਾ ਸਾਰਿਆਂ ਲਈ ਫਾਇਦੇਮੰਦ ਰਹੀ ਹੋਵੇਗੀ ਤੇ HTML ਲਿਸਟਾਂ ਤੇ ਟੇਬਲਾਂ ਬਾਰੇ ਕਾਫੀ ਕੁਝ ਸਪਸ਼ਟ ਹੋਇਆ ਹੋਵੇਗਾ। ਜਾਣ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ, ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਸ YouTube channel ਨੂੰ ਲਾਈਕ ਜ਼ਰੂਰ ਕਰਿਓ। ਇਸ ਵੀਡੀਓ ਨੂੰ ਆਪਣੇ ਦੋਸਤਾਂ, ਖਾਸ ਕਰਕੇ ਜਿਹੜੇ ਕੰਪਿਊਟਰ ਸਿੱਖ ਰਹੇ ਨੇ, ਉਹਨਾਂ ਨਾਲ ਸ਼ੇਅਰ ਵੀ ਕਰਿਓ। ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਬਾਰੇ ਵੀ ਤੁਹਾਨੂੰ ਪਤਾ ਲੱਗਦਾ ਰਹੇ। ਬਹੁਤ ਸਾਰੀਆਂ ਹੋਰ ਵੀਡੀਓਜ਼ ਜਲਦੀ ਆ ਰਹੀਆਂ ਨੇ।
ਹਾਂਜੀ, ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਹੈ।
ਬਿਲਕੁਲ। ਚੰਗੇ ਜੀ, ਫਿਰ ਮਿਲਦੇ ਹਾਂ ਅਗਲੀ ਵਾਰ ਇੱਕ ਨਵੇਂ ਵਿਸ਼ੇ ਨਾਲ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਧੰਨਵਾਦ ਜੀ।